ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube ਦੇ ਇਸ ਚੈਨਲ ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ETT 5994 ਵਾਸਤੇ ਪ੍ਰਸ਼ਨਾਂ ਦੀ ਬੜੀ ਮਹੱਤਵਪੂਰਨ ਲੜੀ ਸ਼ੁਰੂ ਕੀਤੀ ਹੈ। ਅੱਜ 2-3 ਦਿਨ ਦੇ ਵਕਫੇ ਤੋਂ ਬਾਅਦ ਮੈਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਅੱਜ ਅਸੀਂ ਪੰਜਾਬੀ ਭਾਸ਼ਾ ਅਤੇ ਵਿਆਕਰਨ ਨੂੰ ਲੈ ਕੇ ਕੁਝ ਮਹੱਤਵਪੂਰਨ ਪ੍ਰਸ਼ਨ ਤੁਹਾਡੀ ਨਜ਼ਰ ਕਰਨ ਜਾ ਰਹੇ ਹਾਂ। ਆਸ ਹੈ ਕਿ ਪਹਿਲੀਆਂ ਵੀਡੀਓਜ਼ ਦੀ ਤਰ੍ਹਾਂ ਤੁਸੀਂ ਇਸ ਵੀਡੀਓ ਨੂੰ ਵੀ ਢੇਰਾਂ ਪਿਆਰ ਦਿਓਗੇ। ਇਹ ਸਵਾਲ ਉਹ ਸਵਾਲ ਨੇ ਜਿਹੜੇ ਸਿੱਧੇ ਤੁਹਾਡੇ ਪੇਪਰ ਦੇ ਵਿੱਚ ਆਉਣ ਵਾਲੇ ਨੇ। ਜੇ ਕਿਸੇ ਨੇ ਇਹਨਾਂ ਸਵਾਲਾਂ ਨੂੰ ਸਮਝ ਕੇ ਪੇਪਰ ਦੀ ਤਿਆਰੀ ਕਰ ਲਈ, ਉਹਦਾ ਨੰਬਰ ਪੱਕਾ ਹੈ, ਇਹਦੀ ਤਾਂ ਪੂਰੀ ਗਰੰਟੀ ਹੈ, ਕਿਉਂਕਿ ਇਹ ਸਵਾਲ ਪੇਪਰ ਦੇ ਲੈਵਲ ਦੇ, ਜੋ ਪੇਪਰ ਦੇ ਵਿੱਚ ਆਉਂਦੇ ਸਵਾਲ, ਸਿਰਫ ਉਹ ਸਵਾਲ ਆਪਾਂ ਬਣਾ ਕੇ ਤੁਹਾਡੇ ਸਾਹਮਣੇ ਲਿਆਉਣੇ ਆ। ਦੂਜਾ, ਇਹਨਾਂ ਸਵਾਲਾਂ ਦੇ ਵਿੱਚੋਂ ਸਿੱਖਣ ਨੂੰ ਬਹੁਤ ਮਿਲਦਾ ਵੀ ਸਵਾਲ ਬਣਦੇ ਕਿਵੇਂ ਨੇ ਤੇ ਸਵਾਲ ਨੂੰ ਸਮਝਿਆ ਕਿਵੇਂ ਜਾ ਸਕਦਾ, ਨਾਲ ਆਪਾਂ ਵਿਆਖਿਆ ਵੀ ਕਰਦੇ ਹਾਂ। ਤੀਸਰੀ ਗੱਲ, ਜੇ ਕੋਈ ਸਵਾਲ ਪੜ੍ਹਦਿਆਂ ਤੁਹਾਨੂੰ ਕੋਈ ਗੱਲ ਸਮਝ ਨਹੀਂ ਆਉਂਦੀ ਤਾਂ ਉਹਦੇ ਵਾਸਤੇ ਥਿਊਰੀ ਵੀ ਉਪਲਬਧ ਹੈ, ਜੋ ਕਿ ਇਸੇ ਚੈਨਲ ਦੇ ਉੱਪਰ ਥਿਊਰੀ ਦੀਆਂ ਵੀਡੀਓਜ਼ ਪਈਆਂ। ਜੇਕਰ ਫਿਰ ਵੀ ਨਾ ਪਤਾ ਲੱਗੇ, ਨਾ ਸਮਝ ਆਵੇ, ਤਾਂ ਤੁਸੀਂ ਮੈਨੂੰ WhatsApp ਕਰਕੇ ਜਾਂ ਮੈਨੂੰ ਤੁਸੀਂ Instagram ਤੇ ਮੈਸੇਜ ਕਰਕੇ ਮੇਰੇ ਤੋਂ ਪੁੱਛ ਸਕਦੇ ਹੋ। ID mention ਕੀਤੀ ਹੋਈ ਹੈ। ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਪਹਿਲਾ ਸਵਾਲ, ਪੰਜਾਬੀ ਦੀਆਂ ਉਪਭਾਸ਼ਾਵਾਂ ਵਿੱਚ ਕਿਹੜੀ ਭਾਸ਼ਾ ਸ਼ਾਮਲ ਨਹੀਂ ਹੈ? ਇਹਦੇ ਨਾਲ ਨਾਲ ਮੈਂ ਤੁਹਾਡੇ ਸਿਲੇਬਸ ਵਿੱਚੋਂ ਉਹ ਵੀ ਚੀਜ਼ ਮੈਂਸ਼ਨ ਕਰਦਾ ਜਾਵਾਂ ਕਿ ਇਹ ਸਵਾਲ ਤੁਹਾਡੇ ਸਿਲੇਬਸ ਤੇ ਕਿਸ ਭਾਗ ਦੇ ਵਿੱਚੋਂ ਬਣਿਆ। ਤਾਂ ਉਹਨਾਂ ਨੇ ਜਿੱਥੇ ਤੁਹਾਨੂੰ ਪੁੱਛਿਆ ਭਾਸ਼ਾ ਅਤੇ ਉਪਭਾਸ਼ਾ, ਉੱਥੋਂ ਇਹ ਸਵਾਲ ਆਪਾਂ ਬਣਾਇਆ ਹੈ। ਪ੍ਰਸ਼ਨ ਨੰਬਰ ਪਹਿਲੇ ਦਾ ਉੱਤਰ ਕੀ ਆਉਣਾ ਚਾਹੀਦਾ? ਦੁਆਬੀ, ਬਾਂਗਰੂ, ਪੁਆਧੀ ਤੇ ਮੁਲਤਾਨੀ। ਸਵਾਲ ਬੜਾ ਜਨਰਲ ਹੈ। ਤੁਸੀਂ ਕਹੋਗੇ ਜੀ ਸਰ ਸਵਾਲ ਬਹੁਤ ਸੌਖਾ ਹੈ। ਸੌਖਾ ਇਸ ਕਰਕੇ ਹੈ ਕਿ ਇਹ ਜਿਹੜਾ ਪੇਪਰ ਹੈ ਤੁਹਾਡਾ ਐਂਟਰੈਂਸ ਪੇਪਰ ਹੈ, ਇੱਕ ਤਰ੍ਹਾਂ ਨਾਲ ਇਹ ਪੇਪਰ ਸਬਜੈਕਟ ਪੇਪਰ ਨਹੀਂ ਹੈ, ਇਸ ਕਰਕੇ ਇਹਦੇ ਸਵਾਲ ਇਸ ਲੈਵਲ ਦੇ ਹੀ ਆਉਣੇ ਆ। ਇਸ ਗੱਲ ਨੂੰ ਗਰੰਟਡ ਪੜ੍ਹ ਲਓ। ਜਿਹੜੇ ਲੋਕ ਤੁਹਾਨੂੰ ਸਵਾਲ ਔਖੇ ਤੋਂ ਔਖਾ, ਔਖੇ ਤੋਂ ਔਖਾ ਬਣਾ ਬਣਾ ਕੇ, ਪਾ ਪਾ ਕੇ ਤੇ ਤੁਹਾਨੂੰ ਉਲਝਾ ਰਹੇ, ਤੁਹਾਨੂੰ ਕਨਫਿਊਜ਼ ਕਰ ਰਹੇ, ਤੁਹਾਨੂੰ ਡਰਾ ਰਹੇ ਆ, ਸਿਰਫ ਇਸ ਵਾਸਤੇ ਕਿ ਤੁਸੀਂ ਉਹਨਾਂ ਦੀ ਟੈਸਟ ਸੀਰੀਜ਼ ਲੈ ਲਓ ਜਾਂ ਤੁਸੀਂ ਉਹਨਾਂ ਦੇ ਕੋਲੋਂ ਜਾ ਕੇ ਤੇ ਆਪਣਾ ਸ਼ੋਸ਼ਣ ਕਰਵਾ ਲਓ, ਉਹ ਸਿਰਫ ਤੁਹਾਨੂੰ ਇਸ ਕਰਕੇ ਡਰਾਇਆ ਜਾ ਰਿਹਾ ਹੈ, ਹੋਰ ਕੁਝ ਵੀ ਨਹੀਂ। ਜਿਵੇਂ ਤੁਸੀਂ ਪੇਪਰ ਦੇਖਿਆ ਸੀ, ਜਿਹੜਾ ETT ਦਾ ਪਹਿਲਾ ਪੇਪਰ ਕੈਂਸਲ ਹੋ ਗਿਆ ਸੀ, ਜਿਹੜਾ ਉਸ ਪੇਪਰ ਦਾ ਲੈਵਲ ਸੀ ਉਹੀ ਲੈਵਲ ਇਸ ਪੇਪਰ ਦਾ ਹੋਣ ਵਾਲਾ ਹੈ, ਬਲਕਿ ਉਹਦੇ ਤੋਂ ਦੋ ਰੱਤੀਆਂ ਸੌਖਾ ਹੋ ਸਕਦਾ ਹੈ, ਔਖਾ ਨਹੀਂ ਹੋਵੇਗਾ। ਇਹ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ, ਮੇਰਾ ਪ੍ਰੋਮਿਸ ਹੈ। ਪੰਜਾਬੀ ਦੀਆਂ ਉਪਭਾਸ਼ਾਵਾਂ 'ਚ ਸਾਨੂੰ ਪਤਾ ਬਾਂਗਰੂ ਸ਼ਾਮਲ ਨਹੀਂ ਹੈ, ਦੁਆਬੀ ਵੀ ਹੈ, ਪੁਆਧੀ ਵੀ ਹੈ, ਮੁਲਤਾਨੀ ਵੀ ਹੈ। ਮੁਲਤਾਨੀ ਪਾਕਿਸਤਾਨ ਵਿੱਚ ਬੋਲੀ ਜਾਂਦੀ ਹੈ, ਪੁਆਧੀ ਤੇ ਦੁਆਬੀ ਸਾਡੀ ਭਾਰਤ ਦੇ ਵਿੱਚ ਜਾਂ ਪੂਰਬੀ ਪੰਜਾਬ, ਚੜ੍ਹਦੇ ਪੰਜਾਬ ਦੇ ਵਿੱਚ ਦੋ ਸਾਡੀਆਂ ਉਪਭਾਸ਼ਾਵਾਂ ਨੇ। ਗੱਲ ਤਾਂ ਸਮਝ ਆ ਗਈ। ਹੁਣ ਇਹਨਾਂ ਉਪਭਾਸ਼ਾਵਾਂ ਦੀ ਜਿਹੜੀ ਡਿਟੇਲਡ ਸਟੱਡੀ ਹੈ, ਇਸ ਨੂੰ ਕਿੱਦਾਂ ਸਮਝੀਏ? ਮੇਰੇ ਇਸੇ ਚੈਨਲ ਤੇ ਥਿਊਰੀ ਪਈ ਹੈ, ਤੁਸੀਂ ਦੇਖ ਸਕਦੇ ਹੋ। ਸਵਾਲ ਨੰਬਰ 2 ਤੇ ਚੱਲਦੇ ਹਾਂ। ਜੈਤੋ ਅਤੇ ਬਾਘਾ ਪੁਰਾਣਾ ਤਹਿਸੀਲਾਂ ਦੀ ਕਿਹੜੀ ਭਾਸ਼ਾ ਹੈ? ਹੁਣ ਧਿਆਨ ਨਾਲ ਮੇਰੀ ਗੱਲ ਸਮਝਿਓ, ਇਹ ਸਵਾਲ ਉਪਭਾਸ਼ਾਵਾਂ ਦਾ ਖੇਤਰ ਦੇ ਵਿੱਚੋਂ ਹੈ। ਆਮ ਤੌਰ ਤੇ ਸਟੂਡੈਂਟਸ ਜ਼ਿਲ੍ਹੇ ਯਾਦ ਕਰ ਲੈਂਦੇ ਆ, ਪਰ ਜਿਹੜੇ ਛੋਟੇ ਕਸਬੇ, ਛੋਟੇ ਟਾਊਨ ਜਾਂ ਛੋਟੇ ਜਿਹੜੇ ਤਹਿਸੀਲਾਂ ਹੁੰਦੀਆਂ, ਕਈ ਵਾਰ ਉਹ ਸਾਨੂੰ ਨਹੀਂ ਪਤਾ ਹੁੰਦਾ। ਇਹ ਮੈਂ ਸਵਾਲ ਤੁਹਾਡੇ ਕੋਲ ਜਿਹੜਾ ਲੈ ਕੇ ਆਇਆ, pstet ਦੇ ਵਿੱਚ ਇਹਦੇ ਵਰਗਾ ਸਵਾਲ 2017 ਦੇ ਵਿੱਚ ਪੁੱਛਿਆ ਗਿਆ ਸੀ। ਹੁਣ ਵੀ ਤੁਸੀਂ 2017 ਦਾ ਪੇਪਰ ਚੁੱਕ ਲਓ, ਉੱਥੇ ਤੁਸੀਂ ਦੇਖੋਗੇ ਕਿ ਉਹਦੇ ਵਿੱਚ ਉਹਨਾਂ ਨੇ ਸਵਾਲ ਪਾਇਆ ਸੀ ਕਿ Majhi ਉਪਭਾਸ਼ਾ ਦਾ ਖੇਤਰ ਕਿਹੜਾ। ਉਹਦੇ 'ਚ ਪੱਟੀ ਤਹਿਸੀਲ ਪਾਈ ਸੀ ਉਹਨਾਂ ਨੇ। ਮੈਂ ਉਸ ਬੇਸ ਤੇ ਸਵਾਲ ਤਿਆਰ ਕੀਤਾ ਕਿ ਤਾਂ ਕਿ ਤੁਹਾਨੂੰ ਹੁਣ ਇਸ ਸਵਾਲ ਤੋਂ ਅੱਗੇ ਤੁਸੀਂ ਕੀ ਕਰੋਗੇ, ਤੁਸੀਂ ਬਾਕੀ ਦੀਆਂ ਤਹਿਸੀਲਾਂ ਵੀ ਪੜ੍ਹ ਲਓ। ਤੁਸੀਂ ਨਾਭਾ, ਭਵਾਨੀਗੜ੍ਹ, ਜੈਤੋ, ਬਾਘਾ ਪੁਰਾਣਾ, ਤੁਸੀਂ ਇਹ ਸਾਰੀਆਂ ਤਹਿਸੀਲਾਂ ਤੇ ਮੋਟੀ-ਮੋਟੀ ਨਜ਼ਰ ਮਾਰ ਲਓ। ਨਿਹਾਲ ਸਿੰਘ ਵਾਲਾ, ਇਹ ਕਿਹੜੇ ਕਿਹੜੇ ਕਸਬੇ, ਕਿਹੜੇ ਏਰੀਏ ਦੇ ਵਿੱਚ ਇਹ ਛੋਟੇ ਕਸਬੇ ਪੈਂਦੇ ਨੇ। ਮਲੋਟ ਦਾ, ਅਬੋਹਰ ਦਾ ਜ਼ਿਕਰ ਵੀ ਆਊਗਾ। ਬਾਕੀ ਇਹ ਸਾਰੇ ਦੇ ਸਾਰੇ ਮਲਵਈ ਏਰੀਏ ਦੇ ਨੇ, ਮਾਲਵੇ ਦੇ ਨੇ, ਤੇ ਆਪਸ਼ਨ ਐੜਾ ਬਿਲਕੁਲ ਠੀਕ ਹੈ। ਸਵਾਲ ਨੰਬਰ 3, ਉਹ ਸ਼ਬਦ ਸ਼੍ਰੇਣੀ ਜਿਸ ਤੋਂ ਕਿਸੇ ਕੰਮ ਦੇ ਹੋਣ ਦਾ ਪਤਾ ਲੱਗੇ, ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ? ਬੜਾ ਸਿੰਪਲ ਤੇ ਜਨਰਲ ਕੁਐਸਚਨ ਆਉਣਾ ਹੈ। ਇੱਕ ਗੱਲ ਮੇਰੀ ਹੋਰ, ਜਿੰਨੇ ਵੀ ਪੰਜਾਬ ਦੇ ਵਿੱਚ ਕੰਪੀਟੀਟਿਵ ਐਗਜ਼ਾਮਸ ਵਾਲੇ ਪੇਪਰ ਤੁਸੀਂ ਤਿਆਰੀ ਕਰ ਰਹੇ, ਜਿੰਨੇ ਵੀ ਸਟੂਡੈਂਟਸ ਹੋ, ਧਿਆਨ ਦਿਓ, ਕੈਂਡੀਡੇਟਸ ਜਿੰਨੇ ਵੀ ਤੁਸੀਂ ਤਿਆਰੀ ਕਰ ਰਹੇ ਹੋ। ਦੂਸਰੀ ਗੱਲ ਨਾਲ pstet Punjab ਦਾ ਜਿਹੜਾ ਹੋਣ ਜਾ ਰਿਹਾ ਆਉਣ ਵਾਲੇ ਸਮੇਂ 'ਚ, ਉਹਦੀ ਵੀ ਤਿਆਰੀ ਤੇ ਬੈਸਟ ਕੁਐਸਚਨ ਦੇਖਣ ਵਾਸਤੇ ਅੱਜ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇੱਥੇ ਹੀ ਸਾਰਾ ਕੁਝ ਮੈਂ ਇਦਾਂ ਹੀ ਫ੍ਰੀ ਦੇ ਵਿੱਚ ਪੜ੍ਹਾਉਣਾ। ਪੜ੍ਹਦੇ ਜਾਓ, ਲਿਖਦੇ ਜਾਓ, ਸਫਲਤਾ ਦੀਆਂ ਪੌੜੀਆਂ ਚੜ੍ਹਦੇ ਜਾਓ। ਸਵਾਲ ਹੈ ਜੀ, ਉਹ ਸ਼ਬਦ ਸ਼੍ਰੇਣੀ ਜਿਸ ਤੋਂ ਕਿਸੇ ਕੰਮ ਦੇ ਹੋਣ ਦਾ ਪਤਾ ਲੱਗੇ, ਨਾਮ, ਪੜਨਾਮ, ਵਿਸ਼ੇਸ਼ਣ ਤੇ ਕਿਰਿਆ। ਇਹ ਹੈ ਜੀ ਕਿਰਿਆ। ਕਿਰਿਆ ਕਿੰਨੀ ਤਰ੍ਹਾਂ ਦੀ ਹੁੰਦੀ, ਕਿਰਿਆ ਦੀ ਵੰਡ ਕੀ ਹੈ, ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਨ ਤੇ ਸਮਝਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਸ, ਤਾਂ ਕਿ ਤੁਸੀਂ ਸਾਰਾ ਕੁਝ ਤੁਹਾਨੂੰ ਨੌਲੇਜ ਇੱਥੋਂ ਤੇ ਆਥੈਂਟਿਕ ਚੀਜ਼ਾਂ ਮਿਲਦੀਆਂ ਰਹਿਣ, ਆਥੈਂਟਿਕ ਚੀਜ਼ਾਂ। ਸਵਾਲ ਨੰਬਰ ਹੈ ਜੀ ਚੌਥਾ, ਜਿਹੜੇ ਸ਼ਬਦ ਨਾਮ ਦੀ ਥਾਂ ਤੇ ਵਰਤੇ ਜਾਣ ਉਹ ਕੀ ਅਖਵਾਉਂਦੇ ਹਨ? ਇੰਨਾ ਸੌਖਾ ਸਵਾਲ, ਪਰ ਇੱਥੇ ਅਸੀਂ ਛੱਡਣਾ ਨਹੀਂ। ਤੁਸੀਂ ਨਾਮ ਦੀ ਥਾਂ ਤੇ ਸਾਨੂੰ ਸਾਰਿਆਂ ਨੂੰ ਪਤਾ ਵੀ ਉਹਨਾਂ ਨੂੰ ਪੜਨਾਮ ਕਹਿੰਦੇ ਆ, ਆਪਸ਼ਨ ਪੜ੍ਹਨ ਦੀ ਵੀ ਲੋੜ ਨਹੀਂ। ਤੁਸੀਂ ਕਿਹਾ ਨਾਮ ਦੀ ਥਾਂ ਤੇ ਪੜਨਾਮ, ਓਕੇ। ਹੁਣ ਤੁਸੀਂ ਨਾਮ ਤੇ ਪੜਨਾਮ ਦੀਆਂ ਕਿਸਮਾਂ ਤਿਆਰ ਕਰਨੀਆਂ। ਇਹ ਸਵਾਲ ਮੈਂ ਅਗਲੇ ਲੈਵਲ ਦਾ ਦੱਸ ਦਿੱਤਾ ਵੀ ਇਹ ਸਵਾਲ ਹੁਣ ਅੱਗੇ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਨਾਮ ਤੇ ਪੜਨਾਮ ਦੀਆਂ ਕਿਸਮਾਂ ਕਿਹੜੀਆਂ-ਕਿਹੜੀਆਂ ਨੇ, ਉਹਨਾਂ ਦੇ ਨਾਮ ਕਿਹੜੇ-ਕਿਹੜੇ ਨੇ। ਸਵਾਲ ਨੰਬਰ ਹੈ ਜੀ ਸਾਡੇ ਕੋਲ ਪੰਜਵਾਂ, ਭਾਸ਼ਾਈ ਧੁਨੀਆਂ ਨੂੰ ਨਾਸਕੀ ਬਣਾਉਣ ਲਈ ਵਰਤੇ ਜਾਂਦੇ ਚਿੰਨ੍ਹ ਕਿਹੜੇ-ਕਿਹੜੇ ਹਨ? ਬਿੰਦੀ ਅਤੇ ਅਧਕ, ਅਧਕ ਅਤੇ ਟਿੱਪੀ, ਬਿੰਦੀ, ਟਿੱਪੀ ਅਤੇ ਬਿੰਦੀ, ਜਾਂ ਇਹ ਸਾਰੇ ਦੇ ਸਾਰੇ। ਸਵਾਲ ਅਗਲਾ ਇਹ ਹੈ ਵੀ ਇਹ ਜਿਹੜੇ ਬਿੰਦੀ ਤੇ ਟਿੱਪੀ ਜਾਂ ਬਿੰਦੀ ਤੇ ਅਧਕ, ਇਹ ਜਿਹੜੇ ਸਾਡੇ ਕੋਲੇ ਚਿੰਨ੍ਹ ਦਿੱਤੇ ਹੋਏ ਨੇ, ਇਹਨਾਂ ਦੀ ਵਰਤੋਂ ਪੰਜਾਬੀ 'ਚ ਕਦੋਂ ਸ਼ੁਰੂ ਹੋਈ? ਇਹ ਵੀ ਇੱਕ ਨਵਾਂ ਸਵਾਲ ਹੈ, ਇਸ ਨੂੰ ਤੁਸੀਂ ਧਿਆਨ ਵਿੱਚ ਰੱਖ ਸਕਦੇ ਹੋ ਵੀ ਕਦੋਂ ਕੁ ਇਹਨਾਂ ਦੀ ਵਰਤੋਂ ਸ਼ੁਰੂ ਹੋ ਗਈ ਸੀ। ਇਹ ਲਿਪੀ ਦੇ ਵਿੱਚ ਇਹ ਦੋ ਚਿੰਨ੍ਹ ਨੇ, ਬਿੰਦੀ ਅਤੇ ਟਿੱਪੀ, ਇਹਦਾ ਜਿਹੜਾ ਉੱਤਰ ਹੈ ਉਹ ਆਉਣਾ ਚਾਹੀਦਾ ਹੈ। ਉਹਨਾਂ ਨੇ ਪੁੱਛਿਆ ਨਾਸਕੀ ਕਿਹੜੇ-ਕਿਹੜੇ ਚਿੰਨ੍ਹ ਬਣਾਉਂਦੇ? ਬਿੰਦੀ ਅਧਕ ਗਲਤ ਹੈ, ਅਧਕ ਤੇ ਟਿੱਪੀ ਗਲਤ ਹੈ, ਟਿੱਪੀ ਅਤੇ ਬਿੰਦੀ ਬਿਲਕੁਲ ਠੀਕ ਹੈ। ਸਵਾਲ ਅਗਲਾ ਇਹ ਵੀ ਹੈ ਵੀ ਸਵਰਾਂ ਨਾਲ ਤੇ ਵਿਅੰਜਨਾਂ ਨਾਲ, ਸਵਰਾਂ ਨਾਲ ਤੇ ਵਿਅੰਜਨਾਂ ਨਾਲ ਟਿੱਪੀ ਤੇ ਬਿੰਦੀ ਦੇ ਵਿੱਚੋਂ ਕੀ ਲੱਗਦਾ ਹੈ? ਜਿਵੇਂ ਮੈਂ ਲਿਖਿਆ ਗੇਂਦ, ਗੇਂਦ, ਤੇ ਇਸੇ ਤਰ੍ਹਾਂ ਮੈਂ ਲਿਖਿਆ ਕੰਧ। ਦੇਖੋ ਕੰਧ, ਕੰਧ ਕੱਕਾ ਮੁਕਤਾ ਹੈ, ਗੱਗੇ ਨੂੰ ਲਾਂ ਹੈ। ਇੱਥੇ ਸਵਰਾਂ ਤੇ ਵਿਅੰਜਨਾਂ ਦੀ ਗੱਲ ਨਹੀਂ, ਐਕਚੁਅਲੀ ਇਹ ਗੱਲ ਹੈ ਕਿ ਲਘੂ ਸਵਰ ਤੇ ਦੀਰਘ ਸਵਰ, ਜਿਹੜੇ ਲਘੂ ਨੇ ਤੇ ਦੀਰਘ ਨੇ, ਜਿਹੜੇ ਲਘੂ ਨੇ ਉਹਨਾਂ ਦੇ ਨਾਲ ਕੀ ਲੱਗੂਗਾ? ਉਹਨਾਂ ਦੇ ਨਾਲ ਲੱਗੂਗਾ ਬਿੰਦੀ, ਉਹਨਾਂ ਦੇ ਨਾਲ ਲਘੂ ਦੇ ਨਾਲ ਲੱਗੂਗਾ ਟਿੱਪੀ। ਆ ਜਿਵੇਂ ਟਿੱਪੀ ਦੀ ਉਦਾਹਰਨ ਤੁਹਾਨੂੰ ਦਿੱਤੀ ਹੋਈ ਹੈ, ਇਹਦੇ ਨਾਲ ਔਂਕੜ, ਸਿਹਾਰੀ ਤੇ ਮੁਕਤਾ, ਤਿੰਨ ਹੈ ਨਾ ਸਾਡੇ ਕੋਲ, ਔਂਕੜ, ਸਿਹਾਰੀ ਤੇ ਮੁਕਤਾ। ਜਿੱਥੇ ਔਂਕੜ, ਸਿਹਾਰੀ ਤੇ ਮੁਕਤਾ ਲਘੂ ਚਿੰਨ੍ਹ ਨੇ, ਉੱਥੇ ਟਿੱਪੀ ਦੀ ਵਰਤੋਂ ਹੋਊਗੀ, ਤੇ ਜਿੱਥੇ ਦੀਰਘ ਨੇ ਉੱਥੇ ਬਿੰਦੀ ਦੀ ਵਰਤੋਂ ਹੋਊਗੀ। ਇੱਦਾਂ ਵੀ ਤੁਸੀਂ ਇਸ ਨੂੰ ਤਿਆਰ ਕਰ ਸਕਦੇ ਹੋ। ਜੇ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀਆਂ ਟ੍ਰਿਕਸ, ਇਹੋ ਜਿਹੀਆਂ ਹੋਰ ਚੀਜ਼ਾਂ ਸਿੱਖਣੀਆਂ, ਉਹਦੇ ਵਾਸਤੇ ਤੁਸੀਂ ਮੇਰੀ ਮਦਦ ਲੈ ਸਕਦੇ ਹੋ। ਮੈਂ ਤੁਹਾਨੂੰ ਨੰਬਰ ਮੈਂਸ਼ਨ ਕਰ ਦੇਵਾਂਗਾ, ਤੁਸੀਂ ਮੈਸੇਜ ਕਰਕੇ ਵੀ ਸਵਾਲ ਪੁੱਛ ਸਕਦੇ ਹੋ। ਸਵਾਲ ਨੰਬਰ 6, ඟੰਗਾ ਤੇ ඤੱඤਾ ਨੂੰ ਨਾਸਕੀ, ਅੱਛਾ ඟੰਗਾ ਤੇ ඤੱඤਾ ਕਿਸ ਭਾਸ਼ਾ ਵਿੱਚ ਸਾਰਥਕ ਹਨ? ਨਾਸਕੀ ਵਿਅੰਜਨ ਨੇ, ਨੰਨਾ, ඟੰਗਾ ਤੇ ඤੱඤਾ ਕਿਸ ਭਾਸ਼ਾ ਦੇ ਵਿੱਚ ਬੋਲੇ ਜਾਂਦੇ ਨੇ, ਸਾਰਥਕ ਨੇ, ਦੱਸ ਦਿਓ ਜੀ। ਮਲਵਈ ਵਿੱਚ, Majhi ਵਿੱਚ, ਦੁਆਬੀ ਵਿੱਚ, ਇਹਨਾਂ ਸਾਰੀਆਂ ਵਿੱਚ ਹੀ ඟੰਗਾ ਤੇ ඤੱඤਾ ਨਾਸਕੀ ਵਿਅੰਜਨ ਸਾਰਥਕ ਹਨ। ਬੜਾ ਸੌਖਾ ਸਵਾਲ ਹੈ। ਇਹ ਕਲਾਸ ਸ਼ਾਮ ਨੂੰ ਹਰ ਰੋਜ਼ ਹੁਣ 8 ਵਜੇ ਅਪਲੋਡ ਹੋਇਆ ਕਰੇਗੀ ਪ੍ਰੀਮੀਅਰ, ਤੇ ਸਾਰੇ ਉੱਥੇ ਜੁੜਨਾ। ਅੱਜ ਇਹ ਕਲਾਸ ਕਾਫੀ ਦਿਨਾਂ ਬਾਅਦ ਲੱਗੇਗੀ, ਸੋ ਦੋਸਤਾਂ ਨੂੰ ਬਹੁਤ ਵੇਟ ਸੀ। ਇਹ ਆਪਾਂ ਹੁਣ ਮਿਕਸ ਕੁਐਸਚਨ MCQ ਕਰਾਵਾਂਗੇ। ਜੇ ਕਿਸੇ ਨੇ ਇਸ ਦੀ ਥਿਊਰੀ ਪੜ੍ਹਨੀ ਹੈ, ਸਮਝਣੀ ਹੈ, ਤਾਂ ਉਹ ਜ਼ਰੂਰ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ඟੰਗਾ ਤੇ ඤੱඤਾ ਨਾਸਕੀ ਵਿਅੰਜਨ ਸਾਰਥਕ ਹਨ ਕਿਸ ਭਾਸ਼ਾ ਦੇ ਵਿੱਚ? Majhi ਦੇ ਵਿੱਚ। Majhi ਦੇ ਵਿੱਚ 5 ਦੇ 5 ਇਹ ਨਾਸਕੀ ਵਿਅੰਜਨ ਸਾਰਥਕ ਤੇ ਬੋਲੇ ਜਾਂਦੇ ਨੇ। ਸਵਾਲ ਨੰਬਰ 7, ਵਵਾ ਨੂੰ ਬੱਬਾ ਵਿੱਚ ਬਦਲ ਦਿੱਤਾ ਜਾਂਦਾ ਹੈ ਕਿਸ ਭਾਸ਼ਾ ਵਿੱਚ? Very very important question, very very confusing.
ਵਾਲਾ ਕੁਐਸਚਨ, ਐਨ ਪੂਰਾ ਤੁਹਾਨੂੰ ਕਨਫਿਊਜ਼ ਕਰੇਗਾ। ਹੋ ਸਕਦਾ ਕਿ ਇਹ ਸਵਾਲ ਐਤਕੀ ਫਿਰ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਇਹ ਗੱਲ ਕਿਉਂਕਿ ਸ਼ੋਭਦੀ ਨਹੀਂ ਹੈ, ਚੰਗੀ ਨਹੀਂ ਹੈ, ਪਰ ਹੋ ਸਕਦਾ ਪੇਪਰ ਸੈਟਰ ਆਹ ਸਵਾਲ ਪਾ ਕੇ ਇੱਕ ਵਾਰ ਫਿਰ ਉਮੀਦਵਾਰਾਂ ਨੂੰ ਮਜਬੂਰ ਕਰ ਦੇਵੇ ਕਿ ਤੁਸੀਂ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਓ, ਇਹ ਇੱਦਾਂ ਦਾ ਸਵਾਲ ਹੈ, ਜਾਂ ਫਿਰ ਉਹ ਆਪਸ਼ਨਾਂ ਚੰਗੀਆਂ ਪਾਵੇ। ਵਵਾ ਤੇ ਬੱਬਾ ਨੂੰ, ਵਵਾ ਨੂੰ ਬੱਬੇ ਵਿੱਚ ਬਦਲ ਦਿੱਤਾ ਜਾਂਦਾ ਹੈ। Majhi 'ਚ ਨਹੀਂ, ਮਲਵਈ 'ਚ ਹੈ, ਸਿੰਧੀ 'ਚ ਨਹੀਂ, ਭਾਈ ਪੁਆਧੀ 'ਚ ਹੈ, ਪੁਆਧੀ 'ਚ ਵੀ ਹੈ, ਦੁਆਬੀ ਵਿੱਚ ਵੀ ਹੈ, ਤਿੰਨਾਂ ਵਿੱਚ ਹੈ। ਅਗਰ ਇਹੀ ਸਵਾਲ ਮੈਂ ਤਿਆਰ ਕਰਨਾ ਹੋਵੇ, ਮੈਂ ਪੇਪਰ ਸੈਟਰ ਹੋਵਾਂ, ਸਵਾਲ ਤਿਆਰ ਕਰਨਾ ਹੋਵੇ, ਮੈਂ ਪਤਾ ਕਿਵੇਂ ਕਰੂੰਗਾ? ਮੈਂ ਬਹੁਤ ਸੌਖਾ ਸਵਾਲ, ਮੈਂ ਬਹੁਤ ਵਧੀਆ ਤਰੀਕੇ ਨਾਲ ਸਵਾਲ ਬਣਾਉਂਗਾ। ਮੈਂ ਕਹੂੰਗਾ ਵਵੇ ਨੂੰ ਬੱਬੇ ਵਿੱਚ, ਵਵੇ ਨੂੰ ਬੱਬੇ ਵਿੱਚ ਨਹੀਂ ਬਦਲਿਆ ਜਾਂਦਾ, ਵਵੇ ਨੂੰ ਬੱਬੇ ਵਿੱਚ ਨਹੀਂ ਬਦਲਿਆ ਜਾਂਦਾ। ਪੁਆਧੀ ਮਲਵਈ ਹੈਗੀ ਆ, ਇੱਥੇ ਮੈਂ ਆਪਸ਼ਨ ਰੱਖਾਂਗਾ ਦੁਆਬੀ, ਤਿੰਨੇ ਰੱਖਤੀਆਂ, ਹੁਣ ਸਾਨੂੰ ਪਤਾ ਤਿੰਨਾਂ 'ਚ ਬਦਲਿਆ ਜਾਂਦਾ ਤੇ ਉੱਤਰ ਆ ਜਾਊਗਾ Majhi. ਇਸ ਤਰੀਕੇ ਨਾਲ ਨਾ ਕੋਈ ਸਵਾਲ ਨੂੰ ਚੈਲੰਜ, ਪੱਕੇ ਦਾ ਪੱਕਾ ਸਵਾਲ ਤੇ ਨੰਬਰ ਵੀ ਤੁਹਾਨੂੰ ਦੇ ਕੇ ਜਾਊਗਾ। ਸਵਾਲ ਤਿਆਰ ਕਰਨ ਦਾ ਇੱਕ ਤਰੀਕਾ ਹੁੰਦਾ। ਜੇ ਕਿਸੇ ਨੇ ਸਹੁੰ ਹੀ ਖਾਧੀ ਆ ਵੀ ਨਹੀਂ ਸਵਾਲ ਇੱਦਾਂ ਦੇ ਬਣਾਉਣੇ ਆ, ਭਰਤੀ ਲਟਕਾਉਣੀ ਆ ਤੇ ਉਮੀਦਵਾਰਾਂ ਨੂੰ ਤੰਗ ਪਰੇਸ਼ਾਨ ਕਰਨਾ, ਫਿਰ ਗੱਲ ਵੱਖਰੀ ਆ। ਫਿਰ ਤਾਂ ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕਾ ਕੀਜੈ ਸਦ ਨਮਸਕਾਰਾ, ਫਿਰ ਤਾਂ ਭਾਈ ਗੱਲ ਹੀ ਆਪਣੇ ਵੱਸੋਂ ਹੀ ਬਾਹਰ ਹੋ ਗਈ। ਸਵਾਲ ਨੰਬਰ 8, ਮੋਹਨ, ਕਿਤਾਬ, ਸ਼ਹਿਰ ਆਦਿ ਸ਼ਬਦਾਂ ਨੂੰ ਕੀ ਕਹਿੰਦੇ ਆ? ਨਾਮ, ਪੜਨਾਮ, ਵਿਸ਼ੇਸ਼ਣ ਜਾਂ ਕਿਰਿਆ। 8 ਨੰਬਰ ਸਵਾਲ, ਜਦੋਂ ਆਪਾਂ ਕਿਸੇ ਦਾ ਨਾਮ ਲੈਂਦੇ ਹਾਂ, ਮੋਹਨ, ਜਦੋਂ ਕਿਸੇ ਕਿਤਾਬ ਦਾ ਨਾਮ ਲਿਆ ਕਿਤਾਬ, ਜਦੋਂ ਕਿਸੇ ਸ਼ਹਿਰ ਦਾ ਨਾਮ ਲਿਆ, ਤਾਂ ਇਹ ਕੀ ਨੇ? ਇਹ ਨਾਮ ਨੇ, ਨਾਮ ਨੇ, ਇਸ ਲਈ ਨਾਮ ਨੇ। ਹੁਣ ਤੁਸੀਂ ਸਵਾਲ ਇਹ ਹੈ ਕਿ ਜਿਹੜਾ ਮੋਹਨ ਹੈ ਇਹ ਆਮ ਨਾਮ ਹੈ ਕਿ ਖਾਸ ਨਾਮ ਹੈ? ਕਿਤਾਬ ਤੇ ਸ਼ਹਿਰ ਇਹ ਕਿਹੋ ਜਿਹੇ ਨਾਮ ਨੇ? ਇਹਨਾਂ ਦੇ ਉੱਤਰ ਤੁਸੀਂ ਕਮੈਂਟ ਕਰਕੇ ਦੱਸਣੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪਿਛਲੀਆਂ ਕਲਾਸਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਵੇਖਿਆ, ਸਾਂਝਾ ਵੀ ਕੀਤਾ, ਚੈਨਲ ਨੂੰ ਸਬਸਕ੍ਰਾਈਬ ਵੀ ਕੀਤਾ। ਅੱਗੇ ਵੀ ਸਾਰਿਆਂ ਨੇ ਇਸੇ ਤਰ੍ਹਾਂ ਕਰਦੇ ਰਹਿਣਾ ਹੈ ਤੇ ਖਾਸ ਤੌਰ ਤੇ ਇਹ 5994 ਤੋਂ ਬਾਅਦ ਸਾਡੇ ਕੋਲ pstet ਆ ਰਿਹਾ। ਇਸੇ ਤਰ੍ਹਾਂ ਸਾਡੇ ਕੋਲ ਬਾਕੀ ਕੰਪੀਟੀਟਿਵ ਐਗਜ਼ਾਮ ਦੇ ਪੇਪਰ ਪੰਜਾਬੀ ਦਾ ਜਦੋਂ ਵੀ ਹੋਵੇਗਾ, ਜਿਹੜਾ ਵੀ ਹੋਵੇਗਾ, ਉਹਦੇ ਨਾਲ ਹੀ master cadre ਤੇ TGT Chandigarh ਤੇ ਬਾਕੀ ਜਿੰਨੇ ਵੀ ਪੇਪਰ ਹੈ ਉਹਨਾਂ ਸਾਰਿਆਂ ਵਾਸਤੇ UGC NET ਦਾ ਸਪੈਸ਼ਲੀ ਉਹ ਹੈਲਪ ਜਿਹੜੀ ਹੈ ਤੁਸੀਂ ਲੈ ਸਕਦੇ ਹੋ। ਆਪਾਂ ਉਹਦੇ ਤੇ ਵੀ ਆਉਣ ਵਾਲੇ ਸਮੇਂ 'ਚ ਵੀਡੀਓਜ਼ ਅਪਲੋਡ ਕਰਨ ਵਾਲੇ ਹਾਂ। ਸਵਾਲ ਨੰਬਰ 8 ਦਾ ਉੱਤਰ ਨਾਮ। ਸਵਾਲ ਨੰਬਰ 9, ਰਾਮ ਬਹੁਤ ਹੌਲੀ ਹੌਲੀ ਤੁਰ ਰਿਹਾ ਸੀ। ਵਾਕ ਵਿੱਚ ਵਰਤਿਆ ਗਿਆ ਪਦ, ਵਾਕ ਵਿੱਚ ਵਰਤਿਆ ਗਿਆ ਸ਼ਬਦ ਹੌਲੀ ਹੌਲੀ ਕੀ ਹੈ? ਵਿਸ਼ੇਸ਼ਣ ਹੈ, ਕਿਰਿਆ ਹੈ, ਕਿਰਿਆ ਵਿਸ਼ੇਸ਼ਣ ਹੈ, ਜਾਂ ਇਹ ਸਾਰੇ ਠੀਕ ਨੇ? ਕਈ ਵਾਰ ਮੈਨੂੰ ਦੋਸਤਾਂ ਦਾ ਮੈਸੇਜ ਵੀ ਆਉਂਦਾ, ਕਮੈਂਟ ਬਾਕਸ ਵਿੱਚ ਤੁਸੀਂ ਲਿਖਦੇ ਹੋ ਕਿ ਸਰ ਹਰ ਇੱਕ ਹਰ ਇੱਕ ਆਪਸ਼ਨ ਦੀ ਵਿਆਖਿਆ ਨਾ ਕਰਿਆ ਕਰੋ, ਬਲਕਿ ਉੱਤਰ ਦਿਓ, ਅਗਲਾ ਸਵਾਲ, ਉੱਤਰ ਦਿਓ, ਅਗਲਾ ਸਵਾਲ। ਮੈਂ ਚਾਹੁੰਦਾ ਕਿ ਥੋੜ੍ਹੇ ਸਮੇਂ 'ਚ ਵੱਧ ਤੋਂ ਵੱਧ ਚੀਜ਼ਾਂ ਤੁਹਾਨੂੰ ਮਿਲ ਜਾਣ। ਮੈਨੂੰ ਤਾਂ ਕੋਈ ਫਰਕ ਨਹੀਂ, ਸਗੋਂ ਮੈਨੂੰ ਤਾਂ ਸੌਖਾ ਹੈ, ਮੈਂ ਤਾਂ ਸਿੱਧਾ ਉੱਤਰ ਦੇਵਾਂ, ਅੱਗੇ ਚਲਾ ਜਾਵਾਂ। ਵਿਸ਼ੇਸ਼ਣ ਕਿਰਿਆ, ਕਿਰਿਆ ਵਿਸ਼ੇਸ਼ਣ। ਸ਼ਬਦ ਪੁੱਛਿਆ ਕਿ ਹੌਲੀ ਹੌਲੀ ਤੁਰ ਰਿਹਾ ਸੀ, ਵਾਕ ਵਿੱਚ ਵਰਤਿਆ ਗਿਆ ਹੌਲੀ ਹੌਲੀ ਕੀ ਹੈ? ਇਹ ਕਿਰਿਆ ਦੀ ਵਿਸ਼ੇਸ਼ਤਾ ਹੈ। ਬਹੁਤ ਹੌਲੀ ਹੌਲੀ ਕਿਰਿਆ ਦੀ ਵਿਸ਼ੇਸ਼ਤਾ ਹੈ, ਤੋ ਅਸੀਂ ਕਿਰਿਆ ਦਾ ਵਿਸ਼ੇਸ਼ਣ ਲਾਵਾਂਗੇ ਈੜੀ। ਸਵਾਲ ਨੰਬਰ 10, ਬਹੁਤ ਸੌਖਾ ਸਵਾਲ। ਕੰਬਵਾਂ ਵਿਅੰਜਨ ਕੀ ਹੈ, ਕਿਹੜਾ ਹੈ? ਯਈਆ, ਡਾੜਾ, ਰਾਰਾ ਤੇ ਹਾਹਾ। ਸਵਾਲ ਇਹ ਹੈ ਕਿ ਇਸ ਨੂੰ ਅੰਗਰੇਜ਼ੀ ਵਿੱਚ ਕੀ ਕਹਿੰਦੇ ਨੇ? ਦੋ ਸਵਾਲ ਬਣ ਗਏ, ਇਸ ਦਾ ਤੁਸੀਂ ਕਮੈਂਟ ਕਰੋਗੇ, ਸਾਰਿਆਂ ਨੇ ਕਮੈਂਟ ਕਰਨਾ ਹੈ। ਜੇ ਤੁਸੀਂ ਸਫਲਤਾ ਲੈਣੀ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰੋ, ਆਪਣਾ ਸਹਿਯੋਗ ਜ਼ਰੂਰ ਕਰੋ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿੰਨੇ ਵੀ ਕਿਸੇ ਨੇ ਥਿਊਰੀ ਸਮਝਣੀ ਆ, ਪੜ੍ਹਨੀ ਆ, ਚੈਨਲ ਤੇ ਪਈਆਂ ਹੋਈਆਂ ਵੀਡੀਓਜ਼ ਦੇਖੋ, ਉਹਨਾਂ ਦੀ ਮਦਦ ਲਓ। ਇਸ ਤੋਂ ਇਲਾਵਾ ਜੇ ਕਿਸੇ ਨੂੰ ਹੋਰ ਵਧੀਆ ਟ੍ਰੇਨਿੰਗ ਚਾਹੀਦੀ ਆ ਜਾਂ ਕਿਸੇ ਨੇ ਗਾਈਡੈਂਸ ਲੈਣੀ ਆ, ਅਸੀਂ ਕਿਹੜੀਆਂ ਕਿਤਾਬਾਂ ਪੜ੍ਹੀਏ master cadre ਵਾਸਤੇ, UGC clear ਕਰਨਾ, ਕਿਹੜੀਆਂ ਕਿਤਾਬਾਂ ਪੜ੍ਹੀਏ, ਉਹਨਾਂ ਵਾਸਤੇ ਵੀ ਮੈਂ ਤੁਹਾਨੂੰ ਗਾਈਡ ਕਰ ਸਕਦਾ ਵੀ ਇਸ ਕਿਤਾਬ ਨੂੰ ਪੜ੍ਹੋ, ਇਸ ਨੂੰ ਨਾ ਪੜ੍ਹੋ, ਇਸ ਨੂੰ ਪੜ੍ਹੋ, ਇਹਦੇ ਵਿੱਚੋਂ ਕੁਐਸਚਨ ਤਿਆਰ ਕਰੋ। ਹੁਣ ਵੀ ਮੈਨੂੰ ETT ਵਾਲੇ ਬਹੁਤ ਪੁੱਛਦੇ ਆ ਕਿ ਅਸੀਂ ਕਿਹੜੀ ਕਿਤਾਬ MCQs ਦੀ ਲਈਏ। ਮੈਂ ਉਹਨਾਂ ਨੂੰ ਸਪਸ਼ਟ ਕਹਿਣਾ, MCQs ਦੀ ਜਿਹੜੇ MCQs ਸਹੀ ਕੁਆਲਿਟੀ ਦੇ ਨੇ ਉਹ ਤੁਹਾਨੂੰ ਮਿਲਦੇ ਹੀ ਨਹੀਂ ਬਾਜ਼ਾਰ ਵਿੱਚ, ਤਾਂ ਉਹ ਮਿਲਦੇ ਨੇ ਜਿਹੜੇ ਇੱਧਰੋਂ ਉੱਧਰੋਂ ਫੜ ਫੜਾ ਕੇ ਬਣਾਏ ਹੁੰਦੇ ਆ ਸਵਾਲ। ਉਹਨਾਂ ਦੇ ਚੱਕਰ 'ਚ ਪੈ ਕੇ ਆਪਣਾ ਸਮਾਂ ਨਾ ਗਵਾਓ। ਕੰਬਵਾਂ ਵਿਅੰਜਨ ਕਿਹੜਾ ਹੈ? ਮੇਰੇ ਅਨੁਸਾਰ ਰਾਰਾ ਹੈ। ਰਾਰਾ, ਜਦੋਂ ਰਾਰਾ ਬੋਲਦੇ ਆ ਕਾਂਬਾ ਪੈਦਾ ਹੁੰਦਾ। ਅੰਗਰੇਜ਼ੀ 'ਚ ਤੁਸੀਂ ਦੱਸਣਾ ਕਮੈਂਟ ਕਰਕੇ ਕਿ ਇਹਨੂੰ ਕੀ ਕਹਿੰਦੇ, ਟ੍ਰਿਲ ਕਹਿੰਦੇ ਆ, ਫਲੈਪ ਕਹਿੰਦੇ ਆ, ਗਲੋਟਲ ਕਹਿੰਦੇ ਆ, ਬਾਇਲੇਬੀਅਲ ਕਹਿੰਦੇ ਆ, ਕੀ ਕਹਿੰਦੇ ਆ? ਆਪਸ਼ਨਾਂ ਚਾਰੇ ਦੇਤੀਆਂ, ਇੱਕ ਦੱਸ ਦਿਓ। ਸਵਾਲ ਨੰਬਰ 11, ਉਚਾਰਨ ਵਿਧੀ ਅਨੁਸਾਰ ਕਿਹੜਾ ਤੱਥ ਗਲਤ ਹੈ? ਹੋਠੀ ਵਿਅੰਜਨ, ਅਲਪ ਪ੍ਰਾਣ, ਢੱਕਵੇਂ, ਨਾਸਕੀ। ਇਹ ਸਵਾਲ ਵਾਰ-ਵਾਰ ਘੁਮਾ ਫਿਰਾ ਕੇ ਪੁੱਛ ਪੁੱਛ ਕੇ ਮੈਂ ਤੁਹਾਡੀ ਏਡੀ ਤਿਆਰੀ ਕਰਾ ਦੇਣੀ ਆ ਕਿ ਪੱਕਾ ਹੀ ਫਿਰ ਤੁਹਾਨੂੰ ਸਵਾਲ ਕੋਈ ਗਲਤ ਨਹੀਂ ਹੁੰਦਾ ਤੇ ਨੰਬਰ ਪੱਕਾ। ਤੇ ਤੁਸੀਂ ਫੇਰ ਮੈਨੂੰ ਮੈਸੇਜ ਕਰਕੇ ਕਹਿਣਾ ਵੀ ਸਰ 100 ਦੇ ਵਿੱਚੋਂ ਪਤਾ ਕਿੰਨੇ ਆਏ ਜੀ, 90 ਪਲੱਸ ਆ ਗਏ ਜੀ, ਸਵਾਲ ਹੀ ਬਹੁਤ ਵਧੀਆ ਜੀ। ਜਿਹੜੇ ਗਲਤ ਹੋਏ ਉਹ ਤਾਂ ਸਵਾਲ ਮਾੜੇ ਸੀ ਤਾਂ ਗਲਤ ਹੋਏ, ਸਵਾਲ ਹੀ ਬਹੁਤ ਸੋਹਣੇ। ਤੁਸੀਂ 100/100 ਪੂਰੇ ਵਧੀਆ ਨੰਬਰ ਲੈ ਕੇ ਜਾਓਗੇ। ਸਵਾਲ ਨੰਬਰ 11, ਉਚਾਰਨ ਵਿਧੀ ਅਨੁਸਾਰ ਕਿਹੜਾ ਤੱਥ ਗਲਤ ਹੈ? ਗੱਲ ਇੱਥੇ ਦੋਸਤੋ ਉਚਾਰਨ ਵਿਧੀ ਦੀ ਹੋਈ ਹੈ, ਉਚਾਰਨ ਢੰਗ ਦੀ ਨਹੀਂ। ਯਾਦ ਰੱਖੋ, ਵਿਅੰਜਨ ਧੁਨੀਆਂ ਨੂੰ ਦੋ ਤਰੀਕਿਆਂ ਨਾਲ ਵੰਡਿਆ ਜਾਂਦਾ ਹੈ, ਉਚਾਰਨ ਵਿਧੀ, ਉਚਾਰਨ ਸਥਾਨ। ਉਚਾਰਨ ਵਿਧੀ ਨੂੰ ਢੰਗ ਵੀ ਕਹਿ ਦਿੰਦੇ ਆ।
ਹੁਣ ਇਹਦੇ ਅਨੁਸਾਰ ਆਪਾਂ ਉੱਤਰ ਦੇਣਾ ਵੀ ਕੀ ਉਹਨਾਂ ਨੇ ਪੁੱਛਿਆ, ਤੱਥ ਗਲਤ ਪੁੱਛਿਆ। ਹੋਠੀ ਵਿਅੰਜਨ, ਹੋਠੀ ਉਚਾਰਨ ਸਥਾਨ ਹੁੰਦਾ ਹੈ, ਉਚਾਰਨ ਸਥਾਨ ਹੁੰਦਾ, ਉਹਨਾਂ ਨੂੰ ਉਚਾਰਨ ਵਿਧੀ ਪੁੱਛੀ ਹੈ। ਅਲਪ ਪ੍ਰਾਣ, ਡੱਕਵੇਂ ਤੇ ਨਾਸਕੀ ਉਚਾਰਨ ਵਿਧੀ ਅਨੁਸਾਰ ਹੈ ਤੇ ਇਹਦਾ ਉੱਤਰ ਸਹੀ ਆਊਗਾ ਹੋਠੀ ਵਿਅੰਜਨ ਊੜਾ, ਇਹ ਉਚਾਰਨ ਸਥਾਨ ਮੁਤਾਬਕ ਬਣਦਾ ਹੈ। ਸਵਾਲ ਨੰਬਰ 12, ਅਡੱਕਵੇਂ ਵਿਅੰਜਨਾਂ ਦੀ ਪਹਿਚਾਣ ਕਰੋ। ਕੱਕਾ, ਸੱਸਾ, ਹਾਹਾ, ਜੱਜਾ, ਡਾੜਾ, ਥੱਥਾ, ਸੱਸਾ, ਹਾਹਾ। ਡੱਕਵੇਂ ਤੇ ਅਡੱਕਵੇਂ ਬਹੁਤ ਜ਼ਰੂਰੀ ਨੇ। ਡੱਕਵੇਂ ਜਿਹੜੇ 15 ਨੇ, ਅਡੱਕਵੇਂ ਕਿੰਨੇ ਆਪਾਂ ਬਣਾਏ ਸੀ ਉਦੋਂ? 14। ਲਓ ਜੀ, ਇਹਦੀਆਂ ਥਿਊਰੀਜ਼ ਪਿੱਛੇ ਪਈਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਅਡੱਕਵੇਂ ਵਿਅੰਜਨਾਂ ਦੀ ਪਹਿਚਾਣ ਕਰੋ ਜੀ, ਕਰੋ ਪਹਿਚਾਣ। ਕੱਕਾ, ਖੱਖਾ, ਗੱਗਾ, ਪਹਿਲੀਆਂ ਤਿੰਨ ਲਾਈਨਾਂ ਡੱਕਵੇਂ ਦੀਆਂ ਨੇ। ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਇਸ ਤਰ੍ਹਾਂ ਇਹ ਪੰਜ ਨੇ, 15 ਹੋ ਗਏ। ਇਹ ਪੰਜ ਲਾਈਨਾਂ ਨੇ ਤਿੰਨ ਤਿੰਨਾਂ ਦੀਆਂ, 15 ਹੋ ਗਏ। ਇਹਨਾਂ ਪੰਜਾਂ ਦੇ ਵਿੱਚੋਂ ਕਿਹੜੇ ਨਹੀਂ ਹੈਗੇ? ਮੈਂ ਥੱਥਾ ਹੈਗਾ, ਇਸ ਲਈ ਥੱਥਾ ਗਲਤ, ਮਤਲਬ ਇਹ ਆਪਸ਼ਨ ਨਹੀਂ ਬਣੂਗੀ। ਜੱਜਾ ਵੀ ਹੈਗਾ, ਕੱਕਾ ਵੀ ਹੈਗਾ, ਆਪਸ਼ਨ ਬਣੂਗੀ ਸੱਸਾ। ਸੱਸਾ ਆਪਸ਼ਨ, ਭਾਵ ਸੱਸਾ ਤੇ ਹਾਹਾ ਇਹ ਦੋਨੋਂ ਅਡੱਕਵੇਂ ਵਿਅੰਜਨ ਨੇ, ਉਹਨਾਂ ਨੇ ਅਡੱਕਵੇਂ ਪੁੱਛਿਆ। ਆ ਜਿਹੜੇ 15 ਨੇ, ਇਹ 15 ਡੱਕਵੇਂ ਹਨ, ਇਹ 15 ਡੱਕਵੇਂ ਹਨ। ਜੇ ਕਿਸੇ ਨੇ ਇਸ ਨੂੰ ਡਿਟੇਲਡ ਪੜ੍ਹਨਾ, ਪਿੱਛੇ ਜਾਓ, ਵੀਡੀਓ 'ਚ ਦੇਖ ਲਓ। ਸਵਾਲ ਨੰਬਰ 13, ਸਾਹ ਦੀ ਹਵਾ ਦੀ ਮਿਕਦਾਰ ਦੇ ਆਧਾਰ ਤੇ ਕਿਹੜੇ ਵਰਗ ਬਣਦੇ ਹਨ? ਸਾਹ ਦੀ ਹਵਾ ਦੀ ਮਿਕਦਾਰ ਉੱਤੇ ਕਿਹੜੇ ਵਰਗ ਆਪਾਂ ਬਣਾਉਣੇ ਆ? ਨਾਦੀ, ਅਨਾਦੀ, ਅਲਪ ਪ੍ਰਾਣ, ਮਹਾਪ੍ਰਾਣ, ਖੰਡੀ, ਅਖੰਡੀ, ਸਵਰ ਜਾਂ ਵਿਅੰਜਨ। ਇਹਨਾਂ ਚੋਂ ਸਹੀ ਦੱਸੋ ਕਿਹੜਾ ਹੈ? ਸਾਹ ਦੀ ਮਿਕਦਾਰ, ਸਾਹ ਦੀ ਮਾਤਰਾ, ਜਦੋਂ ਅਸੀਂ ਸਾਹ ਦੀ ਹਵਾ ਲਾਉਂਦੇ ਹਾਂ, ਜਦੋਂ ਅਸੀਂ ਸਾਹ ਦੀ ਹਵਾ ਬੋਲਦੇ ਹਾਂ, ਜਦੋਂ ਅਸੀਂ ਕੋਈ ਅੱਖਰ ਬੋਲਦੇ ਹਾਂ, ਸਾਹ ਦੀ ਹਵਾ ਮੂੰਹ ਚੋਂ ਬਾਹਰ ਨਿਕਲਦੀ ਹੈ, ਘੱਟ ਵੱਧ ਮਿਕਦਾਰ ਦੇ ਹਿਸਾਬ ਨਾਲ ਆਪਸ਼ਨ ਬਣਦੀ ਹੈ ਅਲਪ ਪ੍ਰਾਣ, ਮਹਾਪ੍ਰਾਣ। ਪ੍ਰਾਣ, ਪ੍ਰਾਣ, ਪ੍ਰਾਣਤਾ ਦਾ ਮਤਲਬ ਸਾਹ ਦੀ ਹਵਾ ਦੀ ਮਿਕਦਾਰ। 13 ਦਾ ਐੜਾ। ਸਵਾਲ ਨੰਬਰ 14, ਸੁਰ ਤੰਦਾਂ ਵਿੱਚ ਕੰਬਣੀ ਪੈਦਾ ਹੋਣ ਦੇ ਕੀ ਆਧਾਰ ਹਨ? ਮਤਲਬ ਸੁਰ ਤੰਦਾਂ ਵਿੱਚ ਕੰਬਣੀ ਪੈਦਾ ਹੋਣ ਦੇ ਆਧਾਰ ਤੇ ਵਿਅੰਜਨ ਕੀ ਅਖਵਾਉਂਦੇ ਹਨ? ਚਲੋ ਇੱਥੇ ਤਾਂ ਉਹਨਾਂ ਨੇ ਪੁੱਛਿਆ ਨਾਮ ਕੀ ਹੈ, ਮੈਂ ਤੁਹਾਨੂੰ ਪੁੱਛਦਾ ਬੇਸ ਕੀ ਹੈ, ਆਧਾਰ ਕੀ ਹੈ, ਕਿਸ ਬੇਸ ਤੇ ਵਿਅੰਜਨਾਂ ਨੂੰ ਨਾਦੀ ਅਤੇ ਅਨਾਦੀ ਕਿਹਾ ਜਾਂਦਾ ਹੈ? ਉੱਤਰ ਦੇਣ ਵਾਲੇ ਨੂੰ ਰੁਪਈਏ 5 ਦਾ ਇਨਾਮ। ਆਪਣਾ ਸਕੈਨਰ ਭੇਜ ਦਿਓ, ਨਾਲੇ ਕਮੈਂਟ ਕਰ ਦਿਓ। ਜਿਹੜਾ ਵੀ ਠੀਕ ਉੱਤਰ ਦੇਊਗਾ ਉਹਦਾ ਮਾਨ ਸਨਮਾਨ ਵੱਡੇ ਉੱਚੇ ਵਧੀਆ ਕੱਪ ਦੇ ਨਾਲ ਸਨਮਾਨ ਕੀਤਾ ਜਾਊਗਾ ਉਹਦਾ। ਆ ਜਾਓ ਜੀ, ਜਿਵੇਂ ਕਬੱਡੀ ਵਾਲੇ ਨਹੀਂ ਕਰਦੇ, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਵੱਡਾ ਇਨਾਮ ਦਿੱਤੇ ਜਾਊਗਾ, ਵੱਡੇ ਮਾਨ ਸਨਮਾਨ ਹੋਣਗੇ। ਸੁਰ ਤੰਦਾਂ ਵਿੱਚ ਕੰਬਣੀ ਪੈਦਾ ਹੋਣ ਦੇ ਆਧਾਰ ਤੇ ਵਿਅੰਜਨ ਕੀ ਅਖਵਾਉਂਦੇ ਹਨ? ਤੁਸੀਂ ਨਾਮ ਦੱਸੋ। ਨਾਦੀ, ਅਘੋਸ਼, ਅਨਾਦੀ ਅਘੋਸ਼, ਅਘੋਸ਼ ਸਘੋਸ਼, ਨਾਦੀ ਸਘੋਸ਼। ਕਿਉਂ ਪਈ ਨਾ ਗੇਮ? ਤੁਸੀਂ ਬੇਸ ਦੱਸਣਾ ਵੀ ਕਿਸ ਬੇਸ ਤੇ। ਦੱਸਣ ਵਾਲੇ ਨੂੰ ਢੇਰਾਂ ਢੇਰਾਂ ਇਨਾਮ। ਜੋ ਸੁਰ ਤੰਦਾਂ ਵਿੱਚ ਕੰਬਣੀ, ਇਹਦੇ ਦੋ ਉੱਤਰ ਬਣਦੇ, ਮੈਂ ਪਹਿਲਾਂ ਦੱਸਦਾ।
ਦੇਖੋ, ਜਿਹੜਾ ਨਾਦੀ ਹੈ ਤੇ ਅਘੋਸ਼ ਹੈ, ਇੱਕ ਦੂਜੇ ਦੇ ਵਿਰੁੱਧ ਹੈ, ਠੀਕ ਹੈ। ਲੇਕਿਨ ਅਨਾਦੀ ਤੇ ਅਘੋਸ਼ ਇਹ ਸੇਮ ਹੈ, ਇੱਕ ਦੇ ਹੀ ਨਾਮ ਦੋ ਨੇ, ਇਸ ਕਰਕੇ ਗਲਤ ਹੈ। ਅਘੋਸ਼ ਤੇ ਸਘੋਸ਼, ਨਾਦੀ ਤੇ ਸਘੋਸ਼, ਇਹ ਵੀ ਇੱਕ ਦੂਜੇ ਦੇ ਨਾਮ ਨੇ। ਇਹਨਾਂ 'ਚੋਂ ਸਹੀ ਆਪਸ਼ਨ ਅਘੋਸ਼ ਅਤੇ ਸਘੋਸ਼ ਤੇ ਦੂਜੀ ਆਪਸ਼ਨ ਬਣਦੀ ਨਾਦੀ ਅਤੇ ਅਘੋਸ਼। ਕਿਉਂ ਬਣਦੀ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ, ਇੱਕ ਬੰਨੇ ਤਾਂ ਹੁੰਦੇ ਨਾਦੀ, ਜਿਹੜੇ ਨਾਦੀ ਹੁੰਦੇ ਆ ਉਹਨਾਂ ਦਾ ਹੀ ਦੂਜਾ ਨਾਮ ਸਘੋਸ਼ ਹੈ। ਦੂਜੇ ਬੰਨੇ ਹੈਗੇ ਅਨਾਦੀ, ਜਿਹੜੇ ਅਨਾਦੀ ਹੈ ਉਹਨਾਂ ਦਾ ਨਾਮ ਅਘੋਸ਼ ਵੀ ਹੈ, ਠੀਕ ਹੈ। ਸਵਾਲ ਉਹਨਾਂ ਨੇ ਪੁੱਛਿਆ, ਸੁਰ ਤੰਦਾਂ ਵਿੱਚ ਕੰਬਣੀ ਪੈਦਾ ਹੋਣ ਦੇ ਆਧਾਰ ਤੇ ਵਿਅੰਜਨ ਕੀ ਅਖਵਾਉਂਦੇ ਹਨ? ਸੁਰ ਤੰਦਾਂ 'ਚ ਕੰਬਣੀ ਪੈਦਾ ਹੋਵੇ, ਨਾਦੀ ਅਨਾਦੀ ਇਹ ਤਾਂ ਇੱਕ ਦੂਜੇ ਦੇ ਵਿਰੁੱਧ ਹੋ ਗਏ। ਹੁਣ ਆਹ ਦੇਖੋ, ਜੇ ਇੱਕ ਇਹ ਵਿਰੁੱਧ ਹੈ ਤੇ ਆ ਵੀ ਤਾਂ ਵਿਰੁੱਧ ਹੀ ਹੈ ਇੱਕ ਦੂਜੇ ਦੇ। ਨਾਦੀ ਅਤੇ ਅਘੋਸ਼, ਪਹਿਲੇ 'ਚ ਨਾਦੀ ਤੇ ਅਘੋਸ਼, ਇਹ ਵੀ ਉੱਤਰ ਠੀਕ ਹੋ ਗਿਆ। ਅਘੋਸ਼ ਤੇ ਸਘੋਸ਼, ਇਹ ਤਾਂ ਉੱਤਰ ਠੀਕ ਹੋਣਾ ਹੀ ਸੀਗਾ, ਇਸ ਕਰਕੇ ਦੋਨੋਂ ਇਹ ਉੱਤਰ ਠੀਕ ਨੇ। ਨਾਦੀ ਤੇ ਸਘੋਸ਼, ਜਿਵੇਂ ਆਹ ਦੇਖੋ ਨਾਦੀ ਤੇ ਸਘੋਸ਼ ਇੱਕੇ 'ਚ ਰੱਖ ਲਏ, ਇਸ ਕਰਕੇ ਗਲਤ ਹੋ ਗਿਆ, ਇੱਕ ਦੂਜੇ ਦੇ ਵਿਰੁੱਧ ਨਹੀਂ, ਇਹ ਤਾਂ ਇੱਕ ਦੂਜੇ ਦੇ ਨਾਮ ਹੈ। ਤੇ ਅਨਾਦੀ ਅਤੇ ਅਘੋਸ਼ ਇਹ ਵੀ ਗਲਤ ਹੋ ਗਿਆ, ਕਿਉਂਕਿ ਐੜਾ ਵੀ ਆਪਸ਼ਨ ਨਹੀਂ ਬਣਦਾ, ਤਾਂ ਇੱਕ ਦੂਜੇ ਦੇ ਨਾਮ ਆਪਾਂ ਦੇ ਦਿੱਤੇ ਸੀਗੇ। ਸਵਾਲ ਨੰਬਰ 15, ਨਾਦੀ ਵਿਅੰਜਨ ਦੀ ਪਹਿਚਾਣ ਕਰੋ। ਗੱਗਾ ਜੱਜਾ ਡੱਡਾ, ਖੱਖਾ ਗੱਗਾ ਦੱਦਾ, ਬੱਬਾ ਦੱਦਾ ਥੱਥਾ, ਇਹ ਸਾਰੇ। ਲਓ ਜੀ, ਇਹਦਾ ਸਹੀ ਉੱਤਰ ਊੜਾ, ਮੈਂ ਬਿਨਾਂ ਸਮਾਂ ਗਵਾਇਆਂ ਦੱਸਾਂ। ਕੱਕਾ ਖੱਖਾ ਗੱਗਾ, ਕੱਕਾ ਖੱਖਾ ਗੱਗਾ, ਚੱਚਾ ਛੱਛਾ ਜੱਜਾ। ਆ ਗੱਗਾ ਜੱਜਾ ਡੱਡਾ ਦੱਦਾ ਬੱਬਾ ਵਾਲੀ ਜਿਹੜੀ ਲਾਈਨ ਹੈ, ਇਹ ਹੈ ਇਹਦਾ ਸਹੀ ਉੱਤਰ। ਹਾਂਜੀ, ਸਵਾਲ ਨੰਬਰ 16, ਸਰਕਵੇਂ ਵਿਅੰਜਨ ਦੱਸੋ। ਸਰਕਵੇਂ ਵਿਅੰਜਨਾਂ ਦਾ ਦੂਜਾ ਨਾਮ ਤੁਸੀਂ ਦੱਸਣਾ ਹੈ। ਸਰਕਵੇਂ ਵਿਅੰਜਨਾਂ ਦਾ ਦੂਜਾ ਨਾਮ ਕੀ ਹੈ, ਦੂਜਾ ਨਾਂ ਕੀ ਹੈ, ਇਹ ਤੁਸੀਂ ਕਮੈਂਟ ਕਰਕੇ ਦੱਸੋਗੇ। ਦੂਜਾ ਨਾਂ ਕੀ ਹੈ ਸਰਕਵੇਂ ਵਿਅੰਜਨਾਂ ਦਾ? ਇਹਦਾ ਸਹੀ ਉੱਤਰ ਹੈ ਯਈਆ ਤੇ ਵਾਵਾ, ਈਡੀ ਆਪਸ਼ਨ। ਸਵਾਲ ਨੰਬਰ 17, ਪਾਸੇਦਾਰ ਵਿਅੰਜਨ ਦੀ ਪਹਿਚਾਣ ਕਰੋ। ਪਾਸੇਦਾਰ ਵਿਅੰਜਨ ਦੱਸੋ। ਸੱਸਾ ਲੱਲਾ ਹਾਹਾ, ਸ਼ਸ਼ਾ ਲੱਲਾ ਯਈਆ, ਯਈਆ ਵਾਵਾ ਹਾਹਾ, ਜਾਂ ਫਿਰ ਸੱਸਾ ਆਪਸ਼ਨ ਸਾਰੇ ਗਲਤ। ਤੇ ਪਾਸੇਦਾਰ ਵਿਅੰਜਨ ਸਾਡੇ ਕੋਲ ਦੋ, ਲੱਲਾ ਤੇ ਲਲਾ, ਇਹਦੇ ਵਿੱਚ ਆਪਸ਼ਨ ਹੈ ਨਹੀਂ, ਇਸ ਕਰਕੇ ਸੱਸਾ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ 18, ਨਾਸਕੀ ਵਿਅੰਜਨਾਂ ਬਾਰੇ ਗਲਤ ਤੱਥ ਦੱਸੋ। ਨਾਸਕੀ ਵਿਅੰਜਨਾਂ ਬਾਰੇ ਗਲਤ ਤੱਥ ਦੱਸਣੇ ਜੀ। ਸਾਹ ਹਵਾ ਨੱਕ ਰਾਹੀਂ ਆਉਂਦੀ ਹੈ, ਮੰਨਦੇ ਹੋ ਜੀ? ਵਿਅੰਜਨ, ਨਾਸਕੀ ਵਿਅੰਜਨ ਬਿਲਕੁਲ ਸਹੀ ਹੈ, ਆਉਂਦੀ ਹੈ, ਇਹ ਤਾਂ ਬਿਲਕੁਲ ਠੀਕ ਹੈ। ਗਿਣਤੀ ਵਿੱਚ 5 ਹਨ, ਇਹ ਵੀ ਠੀਕ ਹੈ। ਮਲਵਈ ਉਪਭਾਸ਼ਾ ਵਿੱਚ ਪੰਜੇ ਸਾਰਥਕ ਹਨ। ਅੱਛਾ, ਙੰਙਾ ਤੇ ඤੱඤਾ, ඤੱඤਾ ਦਾ ਉਚਾਰਨ ਕੇਵਲ Majhi ਵਿੱਚ ਬਾਕੀ ਹੈ, ਇਹ ਵੀ ਬਿਲਕੁਲ ਠੀਕ ਹੈ। ਆਹ ਗਲਤ ਹੈ, ਮਲਵਈ ਵਿੱਚ ਪੰਜੇ ਸਾਰਥਕ ਨਹੀਂ ਹੈਗੇ, ਮਲਵਈ ਵਿੱਚ ਤਾਂ ਇਹਦਾ ਉੱਤਰ ਈੜੀ ਹੈ। ਮਲਵਈ ਵਿੱਚ ਤਾਂ ਕੇਵਲ 3 ਨੇ, ਨਾਨਾ, ਨੰਨਾ ਤੇ ਮੰਮਾ, ਯਾਦ ਰੱਖਿਓ। ਸਵਾਲ ਨੰਬਰ 19, ਡੱਕਵੇਂ ਵਿਅੰਜਨਾਂ ਬਾਰੇ ਗਲਤ ਤੱਥ ਦੱਸਣਾ ਜੀ ਤੁਸੀਂ। ਜਿਹੜੇ ਡੱਕਵੇਂ ਵਿਅੰਜਨ ਨੇ, ਡੱਕਵੇਂ ਤੇ ਅਡੱਕਵੇਂ ਦੋ ਤਰ੍ਹਾਂ ਦੇ ਵਿਅੰਜਨ ਨੇ ਨਾ, ਉਹਦੇ ਵਿੱਚੋਂ ਗਲਤ ਤੱਥ ਦੱਸਣਾ ਤੁਸੀਂ। ਇਹ ਗਿਣਤੀ ਵਿੱਚ 15 ਹਨ ਡੱਕਵੇਂ, ਇਹ ਤਾਂ ਠੀਕ ਹੈ। ਇਹਨਾਂ ਵਿਅੰਜਨਾਂ ਦਾ ਆਧਾਰ ਉਚਾਰਨ ਰੋਕ ਹੈ, ਇਹ ਵੀ ਠੀਕ ਹੈ। ਇਨ ਸਾਹ ਹਵਾ ਨੂੰ ਪੂਰਨ ਰੂਪ ਵਿੱਚ ਰੋਕਿਆ ਜਾਂਦਾ, ਇਹ ਵੀ ਠੀਕ ਹੈ। ਇਹਨਾਂ ਦਾ ਨਾਂ ਹੀ ਦੂਜਾ ਨਾਂ ਕੰਬਵੇਂ ਵਿਅੰਜਨ ਹੈ, ਇਹ ਬਿਲਕੁਲ ਗਲਤ ਹੈ। ਤੋ ਸੱਸਾ ਆਪਸ਼ਨ ਬਿਲਕੁਲ ਰਾਈਟ ਆਪਸ਼ਨ ਹੈ, ਕਿਉਂਕਿ ਇਹ ਠੀਕ ਨਹੀਂ ਹੈ। ਸੱਸਾ ਆਪਸ਼ਨ ਬਿਲਕੁਲ ਰਾਈਟ ਹੈ। ਇਹਨਾਂ ਦਾ ਦੂਜਾ ਨਾਮ ਕੰਬਵੇਂ ਵਿਅੰਜਨ ਨਹੀਂ ਹੈ। ਸਵਾਲ ਨੰਬਰ ਅੱਜ ਦਾ ਆਖਰੀ 20ਵਾਂ ਸਵਾਲ, ਅਡੱਕਵੇਂ ਵਿਅੰਜਨਾਂ ਦੀ ਵਿਸ਼ੇਸ਼ਤਾ ਨਹੀਂ ਹੈ। ਇਹ ਗਿਣਤੀ ਵਿੱਚ 11 ਹਨ। ਅਡੱਕਵੇਂ ਵਿਅੰਜਨਾਂ ਦੀ ਗਿਣਤੀ, ਇਹ ਗਿਣਤੀ ਵਿੱਚ 11 ਹਨ, 11 ਨਹੀਂ, ਹੁਣ ਆਪਾਂ ਇਹਨੂੰ 14 ਕਵਾਂਗੇ। ਇਹ ਗਿਣਤੀ ਵਿੱਚ 14 ਹਨ, 14 ਪਿੱਛੇ ਆਊਗੀ ਬਿੰਦੀ ਨਾ। ਇਹ ਗਿਣਤੀ ਵਿੱਚ 14 ਹਨ। ਇਹਨਾਂ ਦੇ ਉਚਾਰਨ ਸਮੇਂ ਸਾਹ ਹਵਾ ਨੂੰ ਅੰਸ਼ਕ ਰੂਪ ਵਿੱਚ ਰੋਕਿਆ ਜਾਂਦਾ ਹੈ। ਸੱਸਾ ਅਤੇ ਪੈਰ ਬਿੰਦੀ ਵਾਲਾ ਸ਼ਸ਼ਾ ਅਡੱਕਵੇਂ ਵਿਅੰਜਨ ਨਹੀਂ ਹਨ। ਉਲਟ ਜੀਭੀ ਲੱਲਾ ਅਤੇ ਪੈਰ ਬਿੰਦੀ ਵਾਲਾ ਲਲਾ ਅਡੱਕਵੇਂ ਵਿਅੰਜਨ ਹਨ। ਲੱਲਾ ਤੇ ਲਲਾ ਅਡੱਕਵੇਂ ਵਿਅੰਜਨ ਹਨ, ਇਹ ਤਾਂ ਹੈਗੇ ਆ, ਇਹ ਤਾਂ ਹੈਗੇ ਆ ਬਈ। ਇਹਨਾਂ ਦੇ ਉਚਾਰਨ ਸਮੇਂ ਇਹ ਵੀ ਠੀਕ ਹੈ ਆਪਸ਼ਨ, ਐੜਾ ਵੀ ਠੀਕ ਹੈ। ਸਾ ਅਤੇ ਪੈਰ, ਸੱਸਾ ਅਤੇ ਪੈਰ ਬਿੰਦੀ ਵਾਲਾ ਸ਼ਸ਼ਾ ਡੱਕਵੇਂ ਵਿਅੰਜਨ ਨਹੀਂ ਹਨ, ਇਹ ਵੀ ਅਡੱਕਵੇਂ ਤੋਂ ਈੜੀ ਆਪਸ਼ਨ ਬਿਲਕੁਲ ਠੀਕ ਹੈ। 20 ਦਾ ਈੜੀ ਹੈ। ਜੇ ਨਹੀਂ ਤੁਹਾਨੂੰ ਪਤਾ ਲੱਗਾ, ਡੱਕਵੇਂ ਅਡੱਕਵੇਂ ਦੇ ਪਿੱਛੇ ਧੁਨੀ ਬੋਧ ਦੀ ਧੁਨੀ ਵਿਗਿਆਨ ਦੀ ਵੀਡੀਓ ਪਈ ਹੈ, ਤੁਸੀਂ ਉਹ ਦੇਖ ਸਕਦੇ ਹੋ ਜੀ। ਸੋ ਇਹ ਸਨ ਅੱਜ ਦੇ ਬਹੁਤ ਜ਼ਰੂਰੀ 20 ਸਵਾਲ ਤੁਹਾਡੇ ਨਾਲ ਡਿਸਕਸ ਕੀਤੇ। ਇੱਦਾਂ ਅੱਗੇ ਅੱਗੇ ਆਪਾਂ ਟੌਪਿਕ ਵੱਖਰੇ ਵੱਖਰੇ ਸਾਰਾ ਸਿਲੇਬਸ ਤੁਹਾਨੂੰ ਤਿਆਰ ਕਰਵਾ ਦੇਣਾ। ਜੇ ਕਿਸੇ ਨੇ ਇਸ ਚੀਜ਼ ਦੀ ਥਿਊਰੀ ਨੂੰ ਵਧੀਆ ਤਰੀਕੇ ਨਾਲ ਪੜ੍ਹਨਾ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਅੱਜ ਦੀ ਕਲਾਸ ਵੇਖਣ ਲਈ ਤੁਹਾਡਾ ਬਹੁਤ ਧੰਨਵਾਦ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ। ਪੜ੍ਹਦੇ।